ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਗੱਲਬਾਤ ਕਰਨੀ ਹੈ ਆਪਾਂ ਨੇ ਨਿਰਾਸ਼ਾ ਬਾਰੇ। ਜਦੋਂ ਆਪਣਾ ਕੋਈ ਕੰਮ ਨਾ ਬਣੇ, ਆਪਾਂ ਬਹੁਤ ਨਿਰਾਸ਼ ਹੋ ਜਾਂਦੇ ਹਾਂ, ਬਹੁਤ ਟੈਨਸ਼ਨ 'ਚ ਆ ਜਾਂਦੇ ਹਾਂ। ਪਤਾ ਕੀ ਹੈ ਜੀ, ਇੱਕ ਗੱਲ ਹੈ ਇਨਸਾਨੀਅਤ 'ਚ ਬਈ ਆਪਾਂ ਛੇਤੀ ਨਿਰਾਸ਼ ਵੀ ਹੋ ਜਾਂਦੇ ਹਾਂ। ਕੋਈ ਸਾਡਾ ਛੋਟਾ ਜਿਹਾ ਕੰਮ ਬਣ ਜਾਵੇ, ਅਸੀਂ ਖੁਸ਼ ਵੀ ਛੇਤੀ ਹੋ ਜਾਂਦੇ ਹਾਂ। ਦੇਖੋ, ਜਦੋਂ ਅਸੀਂ ਕਿਸੇ ਸਫਲਤਾ ਦੇ ਰਾਹ 'ਤੇ ਤੁਰਨਾ ਹੁੰਦਾ ਹੈ, ਇਨਸਾਨ 100 ਵਾਰ ਹਾਰਦਾ, 100 ਵਾਰ ਜਿੱਤਦਾ। ਤੁਸੀਂ ਜੋ ਵੀ ਤੁਹਾਡਾ ਕਹਿੰਦੇ ਹੁੰਦੇ ਨੇ ਵੀ ਨਿਸ਼ਾਨਾ ਹੈ, ਕੀ ਕਰਨਾ ਹੈ ਤੁਸੀਂ, ਉਹਨੂੰ ਬੁਲੰਦ ਹੌਸਲੇ ਨਾਲ ਕਰਿਆ ਕਰੋ। ਇਹ ਨਹੀਂ ਸੋਚਣਾ ਹੈਗਾ ਬਈ ਹਾਏ ਮੇਰਾ ਕੰਮ ਹੋਇਆ ਨਹੀਂ, ਜੇ ਹੈ ਵੋ ਹੈ, ਮੇਰੀ ਕਿਸਮਤ ਹੀ ਮਾੜੀ ਹੈ, ਮੇਰੇ ਨਾਲ ਤਾਂ ਇੱਕਣੇ ਹੁੰਦਾ ਹੈ, ਫਲਾਣੇ ਦਾ ਕੰਮ ਕਿੰਨਾ ਵਧੀਆ ਚੱਲਦਾ, ਮੇਰਾ ਕਿਉਂ ਨਹੀਂ ਚੱਲਦਾ। ਅਸੀਂ ਨਾ ਪਤਾ ਕੀ ਹੈ, ਸਾਡੇ 'ਚ ਸਭ 'ਚ ਇਹ ਗੱਲ ਹੈ, ਮੈਂ ਕੋਈ ਆਪਣਾ ਆਪ ਬਾਹਰ ਨਹੀਂ, ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਬਈ ਅਸੀਂ ਜੇ ਸਾਡਾ ਕੋਈ ਕੰਮ ਨਹੀਂ ਨਾ ਬਣਦਾ ਜਾਂ ਸਾਡੇ ਕੰਮ ਨੂੰ ਕੋਈ ਦੇਰੀ ਲੱਗ ਗਈ, ਤਾਂ ਅਸੀਂ ਕਹਿ ਦਿੰਦੇ ਹਾਂ ਵੀ ਹਾਏ ਫਲਾਣੇ ਦੇ ਪਤਾ ਨਹੀਂ ਕਿਵੇਂ ਕੰਮ ਕਿਵੇਂ ਚੱਲੀ ਜਾਂਦੇ ਨੇ, ਸਾਡਾ ਨਹੀਂ ਚੱਲਦਾ ਕੰਮ, ਸਾਡਾ ਨਹੀਂ ਆਹ ਕੰਮ ਹੋਇਆ। ਕਿਸੇ ਨਾਲ ਆਪਣੇ ਆਪ ਨੂੰ ਜੋੜ ਕੇ ਨਾ ਚੱਲਿਆ ਕਰੋ। ਉਹ ਅਗਲੇ ਦੀ ਕਿਸਮਤ ਹੈ, ਇਹ ਸਾਡੀ ਕਿਸਮਤ ਹੈ। ਜਦੋਂ ਕਹਿੰਦੇ ਹੁੰਦੇ ਨੇ ਸੱਚੇ ਪਾਤਸ਼ਾਹ ਦਾ ਹੁਕਮ ਹੋਣਾ ਹੈ, ਜਦੇ ਸਾਰੇ ਕੰਮ ਸਫਲ ਹੁੰਦੇ ਨੇ। ਤੁਸੀਂ ਜੋ ਵੀ ਅਗਾਂਹ ਵਧੂ ਕਿਸੇ ਕੰਮ 'ਚ ਲੱਗੇ ਹੋਏ ਹੋ, ਲੱਗੇ ਰਿਹਾ ਕਰੋ। ਜਦੋਂ ਨਾ ਅਸੀਂ ਲਾ ਲਓ ਵੀ ਸਾਡੇ ਬੱਚੇ ਨੇ ਕੋਈ ਇਹ ਗੱਲ ਚੁਣ ਲਈ ਵੀ ਮੈਂ ਆਹ ਗੇਮ ਕਰਨੀ ਹੈ, ਆਹ ਪੜ੍ਹਾਈ ਕਰਨੀ ਹੈ, ਆਹ ਕੋਰਸ ਕਰਨਾ ਹੈ, ਜਾਂ ਕੋਈ ਅਸੀਂ ਹੋਰ ਕੰਮ ਕਰਨਾ ਹੈ, ਬਹੁਤ ਕਾਰੋਬਾਰੀ ਕੰਮ ਹੁੰਦੇ ਨੇ। ਇੱਕ ਵਾਰ ਨਹੀਂ ਹੋਇਆ, ਦੂਈ ਵਾਰ ਟਰਾਈ ਕਰ ਲਓ। ਦੂਈ ਵਾਰ ਕੰਮ ਨਹੀਂ ਲੋਟ ਆਇਆ, ਤੀਹ ਵਾਰ ਟਰਾਈ ਕਰ ਲਓ। ਪਰ ਅਸੀਂ ਜਦ ਇੱਕ ਕੰਮ ਨੂੰ ਛੱਡ ਕੇ, ਆਹ ਤਾਂ ਹੋਇਆ ਹੀ ਨਹੀਂ, ਇਹ ਨਹੀਂ ਮੇਰੇ ਤੋਂ ਹੋਣਾ, ਫਿਰ ਅਸੀਂ ਹੋਰ ਕੰਮ ਨੂੰ ਚੁਣ ਲੈਂਦੇ ਹਾਂ। ਉੱਥੋਂ ਵੀ ਸਾਨੂੰ ਨਿਰਾਸ਼ਾ ਮਿਲ ਗਈ, ਫਿਰ ਅਸੀਂ ਤੀਆ ਕੰਮ ਚੁਣ ਲੈਂਦੇ ਹਾਂ। ਫਿਰ ਇਹ ਹੁੰਦਾ ਬਈ ਬੰਦੇ ਦੀ ਭਟਕਣ ਜਿਹੀ ਲੱਗੀ ਰਹਿਣੀ ਆ ਸਾਨੂੰ, ਠੀਕ ਹੈ। ਇੰਨੀ ਛੇਤੀ ਹਾਰ ਨਾ ਮੰਨਿਆ ਕਰੋ, ਹਾਰ ਨਹੀਂ ਮੰਨਣੀ, ਨਿਰਾਸ਼ ਨਹੀਂ ਹੋਣਾ ਬਿਲਕੁਲ ਵੀ। ਕਿਸੇ ਨਾਲ ਆਪਣੇ ਆਪ ਨੂੰ ਜੋੜ ਕੇ ਨਹੀਂ ਚੱਲਣਾ। ਹਰੇਕ ਇਨਸਾਨ ਦੀ ਆਪਣੀ ਆਪਣੀ ਤਕਦੀਰ ਹੁੰਦੀ ਹੈ। ਕਿਸੇ ਦੇ ਹੌਲੀ ਹੌਲੀ ਕੰਮ ਬਣਦੇ ਨੇ, ਕਿਸੇ ਰਾਤੋਂ ਰਾਤ ਸਟਾਰ ਹੋ ਜਾਂਦਾ ਅਗਲਾ, ਜੋ ਸੋਚਿਆ ਵੀ ਨਹੀਂ ਹੁੰਦਾ ਉਹ ਬਣ ਜਾਂਦਾ ਅਗਲੇ ਦਾ ਕੰਮ, ਠੀਕ ਹੈ। ਬਈ ਜਿਹੜੀ ਨਿਰਾਸ਼ਾ ਹੈ, ਇਹ ਸਾਨੂੰ ਪਿੱਛੇ ਨੂੰ ਖਿੱਚਦੀ ਹੈ।
ਕਿਉਂਕਿ ਅਸੀਂ ਹੌਸਲਾ ਢੇਰੀ ਕਰ ਲੈਂਦੇ ਹਾਂ ਵੀ ਨਹੀਂ, ਮੇਰੀ ਤਾਂ ਕਿਸਮਤ ਇਹੀ ਜਿਹੀ ਹੈ, ਮੇਰੇ ਨਹੀਂ ਕੰਮ ਬਣਨੇ ਹੈਗੇ। ਕਈ ਵਾਰ ਇਨਸਾਨ ਨੂੰ ਕਾਮਯਾਬ ਹੁੰਦਿਆਂ ਹੁੰਦਿਆਂ ਅੱਧੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਜਦ ਮਹਾਰਾਜ ਸਾਡੀਆਂ ਕੋਸ਼ਿਸ਼ਾਂ ਨੂੰ ਭਾਗ ਲਾਉਂਦਾ ਹੈ ਨਾ, ਫਿਰ ਵੀ ਸਿਰਾ ਹੀ ਕਰਾ ਦਿੰਦਾ ਹੈ। ਉਸ ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ। ਵੀ ਜਿਹੜੀ ਨਿਰਾਸ਼ਾ, ਇਹ ਵੀ ਇੱਕ ਬਿਮਾਰੀ ਹੈ। ਅਸੀਂ ਹੌਸਲੇ ਨੂੰ ਆਪਣੇ ਨੂੰ ਜਮਾਂ ਹੀ ਤੋੜ ਲੈਂਦੇ ਹਾਂ ਵੀ ਛੱਡ ਪਰੇ, ਇਹ ਕੰਮ ਨਹੀਂ ਹੋਣਾ ਹੈਗਾ। ਦੇਖੋ, ਕੰਮ ਜ਼ਿੰਦਗੀ 'ਚ ਕੋਈ ਹੋਵੇ, ਕੋਈ ਕੰਮ ਹੋਵੇ ਜ਼ਿੰਦਗੀ 'ਚ, ਘਰ ਦਾ ਕੰਮ ਹੈ, ਬਾਹਰ ਦਾ ਹੈ, ਕੋਈ ਜੌਬ ਹੈ, ਕੋਈ ਬੱਚੇ ਨੇ ਟੈਸਟ ਦਿੱਤਾ ਕਿਸੇ ਤਰ੍ਹਾਂ ਦਾ, ਕੁਛ ਵੀ ਹੈ, ਨਿਰਾਸ਼ ਨਹੀਂ ਹੋਣਾ। ਨਿਰਾਸ਼ਾ ਤਾਂ ਬੰਦੇ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰਦੀ ਹੈ। ਤੁਸੀਂ ਹੌਸਲਿਆਂ ਨੂੰ ਬੁਲੰਦ ਰੱਖਣਾ, ਮੇਰਾ ਤਾਂ ਇੱਕੋ ਹੀ ਮਤਲਬ ਹੈ। ਮੈਂ ਇਹ ਗੱਲਾਂ ਬੱਚਿਆਂ 'ਚ ਬਹੁਤ ਦੇਖੀਆਂ ਨੇ, ਹੁੰਦੀਆਂ ਵੱਡਿਆਂ 'ਚ ਵੀ ਆ, ਪਰ ਬੱਚਿਆਂ 'ਚ ਜ਼ਿਆਦਾਤਰ ਦੇਖੀਆਂ। ਬੱਚਿਆਂ ਨੂੰ ਆਏਂ ਹੁੰਦਾ, ਜੇ ਇੱਕ ਬੱਚਾ ਮੂਹਰੇ ਲੰਘ ਗਿਆ, ਦੂਏ ਨੇ ਇੱਕ ਵਾਰ ਟਰਾਈ ਕੀਤਾ, ਕਿਧਰੇ ਨਹੀਂ ਕੁਛ ਲੋਟ ਆਇਆ ਕੋਈ ਨੌਕਰੀ ਚਾਕਰੀ ਦਾ, ਉਹਨੇ ਕਹਿਣਾ, ਨਹੀਂ ਨਹੀਂ, ਮੇਰੇ ਤੇ ਨਹੀਂ ਇਹ ਕੰਮ ਹੋਣਾ ਹੈਗਾ। ਲੈ ਹੈ, ਉਹਦਾ ਕਿਵੇਂ ਹੋ ਗਿਆ, ਮੈਂ ਰਹਿ ਗਿਆ, ਮੇਰੇ ਤੇ ਤਾਂ ਨਹੀਂ ਇਹ ਕੰਮ ਹੋਣਾ। ਬੇਬੇ ਬਾਪੂ ਨੂੰ ਜਦੇ ਜਵਾਬ ਦੇ ਦੇਣਾ। ਹੁਣ ਬੇਬੇ ਬਾਪੂ ਵਿਚਾਰੇ ਕੀ ਕਰਨ? ਕੋਸ਼ਿਸ਼ ਤਾਂ ਬੱਚੇ ਨੇ ਕਰਨੀ ਆ ਨਾ। ਅਸੀਂ ਬੱਚਿਆਂ ਦੀ ਜਗ੍ਹਾ ਕੋਈ ਟੈਸਟ ਨਹੀਂ ਦੇ ਕੇ ਆਉਣ ਲੱਗੇ, ਅਸੀਂ ਬੱਚਿਆਂ ਦੀ ਜਗ੍ਹਾ ਕੋਈ ਪੜ੍ਹਾਈ ਨਹੀਂ ਕਰਨ ਲੱਗੇ, ਅਸੀਂ ਕੁਛ ਨਹੀਂ ਕਰ ਸਕਦੇ। ਬੱਚਿਆਂ ਨੂੰ ਸਿਰਫ ਅਸੀਂ ਖਰਚਾ ਦੇ ਸਕਦੇ ਹਾਂ, ਉਹਨਾਂ ਦੀ ਪਰਵਰਿਸ਼ ਕਰ ਸਕਦੇ ਹਾਂ। ਜੋ ਬੱਚਿਆਂ ਦਾ ਅਗਾਂਹਵਧੂ ਫੈਸਲੇ ਨੇ, ਉਹ ਬੱਚਿਆਂ ਨੇ ਹੀ ਕਰਨੇ ਆ। ਮੈਂ ਇਹੀ ਗੱਲ ਬੱਚਿਆਂ ਨੂੰ ਕਹਿੰਦੀ ਹਾਂ, ਪੁੱਤ ਹੌਸਲੇ ਬੁਲੰਦ ਰੱਖਿਆ ਕਰੋ, ਕਦੇ ਹਿੰਮਤਾਂ ਨਹੀਂ ਹਾਰਨੀਆਂ। ਪਰਮਾਤਮਾ ਰਿਜ਼ਕ ਸਭ ਨੂੰ ਦਿੰਦਾ ਹੈ, ਭਾਵੇਂ ਅੱਜ ਦੇ ਦੇਵੇ, ਭਾਵੇਂ ਕੱਲ੍ਹ ਨੂੰ ਦੇ ਦੇਵੇ। ਕਾਮਯਾਬੀਆਂ ਸਾਨੂੰ ਜ਼ਰੂਰ ਮਿਲਦੀਆਂ ਨੇ। ਕਦੇ ਵੀ ਜ਼ਿੰਦਗੀ 'ਚ ਨਿਰਾਸ਼ ਨਾ ਹੋਇਆ ਕਰੋ, ਜ਼ਿੰਦਗੀ 'ਤੇ ਹਰਖ ਨਾ ਝਾੜਿਆ ਕਰੋ ਬਈ ਮੇਰੀ ਉਹ ਤਕਦੀਰ ਮਾੜੀ ਹੈ। ਤਕਦੀਰ ਕਦੇ ਕਿਸੇ ਦੀ ਪਰਮਾਤਮਾ ਮਾੜੀ ਨਹੀਂ ਲਿਖਦਾ। ਕੋਈ ਨਹੀਂ, ਮਾੜਾ ਮੋਟਾ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਹੁੰਦਾ, ਸਭ ਲੰਘ ਜਾਂਦਾ ਸਿਰ 'ਤੇ ਨੂੰ। ਠੀਕ ਹੈ ਜੀ, ਚਲੋ ਠੀਕ ਹੈ ਜੀ। ਕੋਈ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।